ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਮਾਘੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਜੀ। ਘਰ ਪਰਿਵਾਰ ਤੇ ਵਾਹਿਗੁਰੂ ਦੀ ਕਿਰਪਾ ਬਣੀ ਰਵੇ ਜੀ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਮਾਘੀ ਸਪੈਸ਼ਲ ਰਸ ਦੀ ਖੀਰ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੀਰ ਬਣਦੀ ਹੈ, ਕਈ ਜਗ੍ਹਾ ਖਿਚੜੀ ਬਣਦੀ ਹੈ, ਤੇ ਇਲਾਕੇ ਦੇ ਹਿਸਾਬ ਨਾਲ ਹਰ ਇੱਕ ਜ਼ਿਲ੍ਹੇ ਦੀ ਆਪੋ ਆਪਣੀ ਇਹ ਫੇਮਸ ਡਿਸ਼ ਹੈ ਜੀ। ਤੇ ਇਹਨੂੰ ਅਸੀਂ ਲੋਹੜੀ ਵਾਲੇ ਦਿਨ ਰਾਤ ਨੂੰ ਬਣਾਉਂਦੇ ਹਾਂ ਤੇ ਅਗਲੇ ਦਿਨ ਆਪਾਂ ਸਵੇਰੇ ਸੰਗਰਾਂਦ ਵਾਲੇ ਦਿਨ ਇਹਨੂੰ ਖਾਈਦਾ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਆਪਣੀ ਬਹੁਤ ਹੀ ਟੇਸਟੀ ਰਸ ਦੀ ਖੀਰ ਦੀ ਰੈਸਪੀ। ਰੋਹ ਦੀ ਖੀਰ ਬਣਾਉਣ ਵਾਸਤੇ ਅਸੀਂ ਦੋ ਕਿਲੋ ਰਸ ਲਈ ਹੈ ਜੀ, ਤੇ ਅਸੀਂ ਇਹ ਵੇਲਣੇ ਤੋਂ ਰਸ ਲੈ ਕੇ ਆਏ ਹਾਂ। ਤੇ ਸਪੈਸ਼ਲ ਤੁਸੀਂ ਜਦੋਂ ਵੀ ਰਸ ਲੈਣੀ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹਦੇ ਵਿੱਚ ਕੋਈ ਵੀ ਨਿੰਬੂ ਜਾਂ ਪੁਦੀਨਾ ਵਗੈਰਾ ਨਾ ਪਿਆ ਹੋਵੇ, ਸਿੰਪਲ ਪਲੇਨ ਰਸ ਹੀ ਤੁਸੀਂ ਲੈ ਕੇ ਆਣੀ ਹੈ। ਤੇ ਇਹਦੇ ਵਾਸਤੇ ਅਸੀਂ ਛੋਟੀ ਇਹ ਵਾਲੀ ਅੱਧੀ ਕੌਲੀ ਆਪਾਂ ਟੋਟਾ ਚਾਵਲ, ਕਣੀ ਚਾਵਲ ਲਏ ਨੇ। ਇਹਦੇ ਵਿੱਚ ਜਿਵੇਂ ਬਾਸਮਤੀ ਦੇ ਕਣੀ ਚਾਵਲ ਲਏ ਨੇ, ਤੁਸੀਂ ਕੋਈ ਵੀ ਚਾਵਲ ਲੈ ਸਕਦੇ ਹੋ ਆਪਣੀ ਮਰਜ਼ੀ ਦੇ। ਇਹਨਾਂ ਨੂੰ ਅਸੀਂ ਅੱਧਾ ਘੰਟਾ ਪਹਿਲਾਂ ਭਿਓ ਕੇ ਰੱਖਿਆ ਹੈ। ਤੇ ਥੋੜੇ ਜਿਹੇ ਆਪਾਂ ਲਏ ਜੀ ਡਰਾਈ ਫਰੂਟ। ਇਹਦੇ ਵਿੱਚ ਆਪਾਂ ਲਏ ਜੀ ਇੱਕ ਚਮਚਾ ਲਈ ਜੀ ਆਪਾਂ ਸੌਗੀ, ਇੱਕ ਹੀ ਚਮਚਾ ਆਪਾਂ ਖੋਪਰਾ, ਇਹਨੂੰ ਇਸ ਤਰ੍ਹਾਂ ਕੱਟ ਲਿਆ ਹੈ। ਸੱਤ ਅੱਠ ਆਪਾਂ ਬਦਾਮ ਲਏ, ਉਹਨਾਂ ਨੂੰ ਦੋ ਹਿੱਸੇ 'ਚ ਕੱਟਿਆ ਹੈ। ਤੇ ਆਪਾਂ ਅੱਧੀ ਕੌਲੀ ਲਈ ਜੀ ਮੂੰਗਫਲੀ ਦੀ, ਇਹਨੂੰ ਆਪਾਂ ਭੁੰਨ ਕੇ ਤਿਆਰ ਕੀਤਾ ਹੈ। ਤੇ ਰਸ ਦੇ ਉੱਪਰ ਜਿਹੜੀ ਮੈਲ ਜੰਮਦੀ ਹੈ, ਜਿਹੜੀ ਆਪਾਂ ਮੈਲ ਲਾਉਣੇ, ਉਹ ਅਸੀਂ ਮਿੱਠੇ ਸੋਡੇ ਨਾਲ ਲਾਵਾਂਗੇ। ਤੁਸੀਂ ਇਹਨੂੰ ਦੁੱਧ ਨਾਲ ਵੀ ਲਾ ਸਕਦੇ ਹੋ, ਤੁਹਾਡੀ ਇਹ ਆਪਣੀ ਇੱਛਾ ਹੈ ਜੀ। ਸਭ ਤੋਂ ਪਹਿਲਾਂ ਆਪਾਂ ਰਸ ਨੂੰ ਪੁਣ ਕੇ ਤੇ ਗਰਮ ਹੋਣ ਵਾਸਤੇ ਰੱਖਾਂਗੇ। ਜਦੋਂ ਵੀ ਤੁਸੀਂ ਖੀਰ ਬਣਾਉਣੀ ਹੈ ਤੇ ਇਹਦੇ ਵਿੱਚ ਜਦੋਂ ਵੀ ਰਸ ਦਾ ਇਸਤੇਮਾਲ ਕਰਨਾ, ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਪੁਣ ਲੈਣਾ ਹੈ, ਤਾਂ ਕਿ ਇਹਦੇ ਵਿੱਚ ਕੁਝ ਵੀ ਕਚਰਾ ਵਗੈਰਾ ਹੋਵੇ ਤੇ ਪੌਣੀ ਦੇ ਵਿੱਚ ਹੀ ਰਹਿ ਜਾਵੇ। ਕਿਉਂਕਿ ਆਪਾਂ ਰਸ ਲਿਆਏ ਸੀ, ਉਹਨਾਂ ਨੇ ਉਸ ਟਾਈਮ ਤੇ ਸਾਨੂੰ ਪੁਣ ਕੇ ਦਿੱਤੀ ਹੈ, ਪਰ ਫਿਰ ਵੀ ਇੱਕ ਵਾਰੀ ਆਪਾਂ ਇਹਨੂੰ ਘਰ ਵਿੱਚ ਆਪਾਂ ਛਾਨਣੀ ਨਾਲ ਪੁਣ ਲਿਆ ਜੀ। ਹੁਣ ਅਸੀਂ ਇਹਨੂੰ ਗਰਮ ਹੋਣ ਵਾਸਤੇ ਰੱਖਾਂਗੇ। ਰਸ ਨੂੰ ਆਪਾਂ ਗਰਮ ਹੋਣ ਵਾਸਤੇ ਰੱਖਤਾ ਜੀ, ਤੇ ਇਹਨੂੰ ਪਹਿਲਾਂ ਅਸੀਂ ਤੇਜ਼ ਸੇਕ ਤੇ ਚੰਗੀ ਤਰ੍ਹਾਂ ਗਰਮ ਰੱਖਾਂਗੇ। ਜਦੋਂ ਇਹਦੇ ਵਿੱਚ ਉਬਾਲਾ ਆਉਣ ਲੱਗ ਜਾਏਗਾ, ਫਿਰ ਅਸੀਂ ਫਲੇਮ ਮੀਡੀਅਮ ਕਰਾਂਗੇ, ਕਿਉਂਕਿ ਸਾਨੂੰ ਦੋ ਤਿੰਨ ਵਾਰੀ ਇਹਦੇ ਉੱਪਰ ਝੱਗ ਜਿਹੜੀ ਬਣ ਜਾਂਦੀ ਹੈ ਜਾਂ ਮੈਲ ਕਹਿ ਲਓ, ਉਹਨੂੰ ਸਾਫ਼ ਕਰਨਾ ਪਏਗਾ। ਤੇ ਫਿਰ ਅਸੀਂ ਇਹਦੇ ਵਿੱਚ ਚੌਲ ਪਾਵਾਂਗੇ। ਆਹ ਦੇਖੋ ਜੀ, ਰਸ ਦੇ ਵਿੱਚ ਇੱਕ ਉਬਾਲਾ ਆ ਗਿਆ ਤੇ ਇਹਦੇ ਉੱਪਰ ਕਾਫੀ ਝੱਗ ਬਣ ਗਈ ਹੈ। ਇਹ ਵਾਲੀ ਜਿਹੜੀ ਮੈਲ ਹੈ, ਇਹਨੂੰ ਅਸੀਂ ਇਦਾਂ ਕੜਛੀ ਦੇ ਨਾਲ ਉੱਪਰੋਂ ਉੱਪਰੋਂ ਹੀ ਲਾ ਲਾਂਗੇ। ਆਹ ਦੇਖੋ ਜੀ, ਤੇ ਹੁਣ ਆਪਾਂ ਮੀਡੀਅਮ ਗੈਸ ਕਰਕੇ ਇਹਨੂੰ ਹਜੇ ਹੋਰ ਪੱਕਣ ਦੇਣਾ ਹੈ, ਰਿੱਝਣ ਦੇਣਾ ਹੈ, ਕਿਉਂਕਿ ਇਹਦੇ ਵਿੱਚ ਹਜੇ ਹੋਰ ਮੈਲ ਆਣੀ ਹੈ, ਉਹਨੂੰ ਵੀ ਆਪਾਂ ਉਤਾਰਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚੁਟਕੀ ਮਿੱਠਾ ਸੋਡਾ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਜਿੰਨਾ ਚਿਰ ਇਹ ਰਸ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀ ਉਨੀ ਦੇਰ ਅਸੀਂ ਮਿੱਠਾ ਸੋਡਾ ਇਹਦੇ ਵਿੱਚ ਪਾ ਕੇ ਇਹਨੂੰ ਸਾਫ਼ ਕਰਾਂਗੇ। ਹੁਣ ਮੈਂ ਇੱਕ ਚੁਟਕੀ ਮਿੱਠਾ ਸੋਡਾ ਪਾਇਆ ਹੈ ਜੀ। ਇਹਨੂੰ ਅਸੀਂ ਇਸ ਤਰ੍ਹਾਂ ਹੀ ਲੋ ਫਲੇਮ ਤੇ ਥੋੜ੍ਹੀ ਦੇਰ ਪੱਕਣ ਦੇਵਾਂਗੇ ਤਾਂ ਕਿ ਸਾਈਡਾਂ ਤੇ ਮੈਲ ਫਿਰ ਆ ਜਾਏਗੀ ਤੇ ਫਿਰ ਅਸੀਂ ਇਹਨੂੰ ਇਸ ਤਰ੍ਹਾਂ ਹੀ ਕੜਛੀ ਦੇ ਨਾਲ ਸਾਫ਼ ਕਰਾਂਗੇ। ਆਹ ਦੇਖੋ ਜੀ, ਸੋਡਾ ਪਾਉਣ ਦੇ ਨਾਲ ਸਾਈਡਾਂ ਤੇ ਕਿੰਨੀ ਜ਼ਿਆਦਾ ਮੈਲ ਇਕੱਠੀ ਹੋ ਗਈ ਹੈ ਜੀ। ਹੁਣ ਅਸੀਂ ਇੱਦਾਂ ਕੜਛੀ ਦੇ ਨਾਲ ਇਹਨੂੰ ਉਤਾਰ ਲਾਂਗੇ। ਜੇਕਰ ਅਸੀਂ ਮੈਲ ਨੂੰ ਚੰਗੀ ਤਰ੍ਹਾਂ ਸਾਫ਼ ਨਹੀਂ ਕਰਾਂਗੇ ਤੇ ਖੀਰ ਸਾਡੀ ਵਧੀਆ ਨਹੀਂ ਬਣ ਕੇ ਤਿਆਰ ਹੋਏਗੀ। ਆਹ ਦੇਖੋ, ਹੁਣ ਇਹਨੂੰ ਫਿਰ ਅਸੀਂ ਥੋੜ੍ਹੀ ਦੇਰ ਹੋਰ ਪੱਕਣ ਦੇਵਾਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਇੱਕ ਚੁਟਕੀ ਪਹਿਲੇ ਪਾਇਆ ਸੀ ਮਿੱਠਾ ਸੋਡਾ, ਇੱਕ ਚੁਟਕੀ ਅਸੀਂ ਹੁਣ ਹੋਰ ਪਾ ਦਾਂਗੇ। ਹੁਣ ਅਸੀਂ ਫਿਰ ਇਸ ਤਰ੍ਹਾਂ ਸਾਈਡ ਤੇ ਜਦੋਂ ਅਸੀਂ ਦੁਬਾਰਾ ਸੋਡਾ ਪਾਇਆ ਤੇ ਦੇਖੋ ਫਿਰ ਕਾਫੀ ਸਾਰੀ ਮੈਲ ਇਕੱਠੀ ਹੋ ਗਈ ਹੈ, ਇਹਨੂੰ ਵੀ ਅਸੀਂ ਬਾਹਰ ਕੱਢ ਲਾਂਗੇ। ਤੇ ਚੰਗੀ ਤਰ੍ਹਾਂ ਜਿੰਨਾ ਚਿਰ ਇਹ ਰਸ ਸਾਫ਼ ਨਹੀਂ ਹੁੰਦੀ ਉਨੀ ਦੇਰ ਤੱਕ ਅਸੀਂ ਇਹ ਤੋਂ ਇਸ ਤਰ੍ਹਾਂ ਹੀ ਇਹ ਮੈਲ ਲਾਵਾਂਗੇ ਤੇ ਫਿਰ ਬਾਅਦ ਵਿੱਚ ਅਸੀਂ ਇਹਦੇ ਵਿੱਚ ਚੌਲ ਪਾਉਣੇ। ਅਸੀਂ ਤਿੰਨ ਚਾਰ ਵਾਰੀ ਰਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਆਹ ਦੇਖੋ, ਜਿਹੜੀ ਇਹਦੇ ਉੱਪਰ ਝੱਗ ਬਣੀ ਸੀ ਉਹਨੂੰ ਇਸ ਤਰ੍ਹਾਂ ਅਸੀਂ ਵੱਖਰਾ ਲਾਹ ਲਿਆ ਜੀ। ਤੇ ਹੁਣ ਅਸੀਂ ਇਹਦੇ ਵਿੱਚ ਚੌਲ ਪਾ ਦਾਂਗੇ। ਰਸ ਬਿਲਕੁਲ ਸਾਫ਼ ਹੋ ਗਈ ਹੈ ਜੀ। ਚੌਲ ਪਾਉਣ ਦੇ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਤੇ ਇਹਨੂੰ ਅਸੀਂ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਜੇ ਇਹਦੇ ਉੱਪਰ ਹਜੇ ਵੀ ਥੋੜ੍ਹੀ ਬਹੁਤੀ ਝੱਗ ਆ ਜੇ ਜਾਂ ਮੈਲ ਜਿਹੀ ਹੋ ਜੇ, ਉਹਨੂੰ ਤੁਸੀਂ ਨਾਲੋਂ ਨਾਲ ਹੀ ਸਾਫ਼ ਕਰਦੇ ਰਹਿਣਾ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਾਂਗੇ। ਸੱਤ ਅੱਠ ਮਿੰਟਾਂ ਤੋਂ ਅਸੀਂ ਖੀਰ ਨੂੰ ਪਕਾ ਰਹੇ ਹਾਂ ਜੀ। ਤੇ ਦੇਖੋ ਚੌਲ ਕਾਫੀ ਫੁੱਲ ਗਏ ਨੇ ਤੇ ਪਕਾਉਂਦੇ ਸਮੇਂ ਦੀਆਂ ਸਾਈਡਾਂ ਤੇ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਝੱਗ ਇਕੱਠੀ ਹੋਈ ਹੈ। ਇਹ ਵਾਲੀ ਇਹਨੂੰ ਅਸੀਂ ਨਾਲੋਂ ਨਾਲ ਹੀ ਸਾਫ਼ ਕਰ ਦਾਂਗੇ ਤਾਂ ਕਿ ਖੀਰ ਦਾ ਰੰਗ ਵਧੀਆ ਆਏ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜਿਵੇਂ ਰਸ ਦਾ ਰੰਗ ਥੋੜ੍ਹਾ ਲਾਈਟ ਹੋਵੇ ਤੇ ਖੀਰ ਲਾਈਟ ਬਣਦੀ ਹੈ, ਜੇਕਰ ਰਸ ਜ਼ਿਆਦਾ ਗਾੜ੍ਹੀ ਹੋਵੇ, ਡਾਰਕ ਕਲਰ ਦੀ ਹੋਵੇ ਤੇ ਖੀਰ ਦਾ ਰੰਗ ਵੀ ਡਾਰਕ ਹੁੰਦਾ ਹੈ। ਇਸ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਇਹਨੂੰ ਕੜਛੀ ਦੇ ਨਾਲ ਹਿਲਾ ਲਾਂਗੇ। ਆਹ ਦੇਖੋ ਜੀ, ਤੇ ਥੋੜ੍ਹੀ ਦੇਰ ਅਸੀਂ ਇਹਨੂੰ ਇਸ ਤਰ੍ਹਾਂ ਹੀ ਹੋਰ ਪਕਾਵਾਂਗੇ। ਬਹੁਤ ਹੀ ਸਿੰਪਲ ਰੈਸਪੀ ਹੈ ਤੇ ਬੜੀ ਹੀ ਜਲਦੀ ਬਣ ਜਾਂਦੀ ਹੈ। ਇਹਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਿੱਠਾ ਨਹੀਂ ਪਾਣਾ ਕਿਉਂਕਿ ਰਸ ਬਹੁਤ ਜ਼ਿਆਦਾ ਮਿੱਠੀ ਹੈ ਤੇ ਉਹਦੇ ਨਾਲ ਹੀ ਇਹਦਾ ਆਪਣੇ ਆਪ ਹੀ ਇਹਦੇ 'ਚ ਕੁਦਰਤੀ ਜੋ ਮਿਠਾਸ ਹੈ ਉਹਦੇ ਨਾਲ ਹੀ ਅਸੀਂ ਇਹ ਖੀਰ ਨੂੰ ਬਣਾ ਕੇ ਤਿਆਰ ਕਰਾਂਗੇ।
ਹੁਣ ਚੈੱਕ ਕਰਦੇ ਹਾਂ ਜੀ ਆਪਾਂ ਰਸ ਦੀ ਖੀਰ ਨੂੰ। ਦੇਖੋ ਜੀ, ਖੀਰ ਬਣ ਕੇ ਬਿਲਕੁਲ ਤਿਆਰ ਹੈ। ਚੌਲ ਤੇ ਰਸ ਬਿਲਕੁਲ ਘੁਲ ਮਿਲ ਗਏ ਨੇ। ਆਹ ਦੇਖੋ ਜੀ, ਆਪਾਂ ਇਹਨੂੰ ਇੰਨਾ ਕੁ ਪਤਲਾ ਰੱਖਾਂਗੇ ਕਿਉਂਕਿ ਇਹਨੇ ਠੰਡੀ ਹੋ ਕੇ ਥੋੜੀ ਹੋਰ ਗਾੜੀ ਹੋ ਜਾਣਾ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਡਰਾਈ ਫਰੂਟ। ਡਰਾਈ ਫਰੂਟ ਇਹਦੇ ਵਿੱਚ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੇ ਆ ਤੇ ਪਾ ਦਿਓ, ਨਹੀਂ ਪਾਣੇ ਤੇ ਇਸ ਤੋਂ ਬਿਨਾਂ ਵੀ ਇਹ ਖੀਰ ਦਾ ਆਪਣਾ ਹੀ ਅਲੱਗ ਟੇਸਟ ਹੈ। ਇਸ ਸਾਰੇ ਅਸੀਂ ਡਰਾਈ ਫਰੂਟ ਪਾ ਦਾਂਗੇ। ਇਸ ਦੇ ਨਾਲ ਹੀ ਅਸੀਂ ਇਹ ਵਾਲੀ ਮੂੰਗਫਲੀ ਇਹ ਵੀ ਪਾਵਾਂਗੇ। ਇਹਨਾਂ ਨੂੰ ਕਰਾਂਗੇ ਜੀ ਮਿਕਸ ਤੇ ਇੱਕ ਅੱਧੇ ਮਿੰਟ ਤੱਕ ਇਹਨੂੰ ਹੋਰ ਪਕਾ ਕੇ ਤੇ ਫਿਰ ਆਪਾਂ ਕਰਾਂਗੇ ਜੀ ਇਸ ਖੀਰ ਨੂੰ ਸਰਵ। ਲਓ ਜੀ, ਆਪਣੀ ਖੀਰ ਬਿਲਕੁਲ ਤਿਆਰ ਹੈ। ਖੁਸ਼ਬੂ ਬਹੁਤ ਪਿਆਰੀ ਆਉਣ ਡਈ ਹੈ ਜੀ। ਆਹ ਦੇਖੋ ਜੀ, ਤੁਸੀਂ ਕਲਰ ਦੇਖੋ ਖੀਰ ਦਾ ਕਿੰਨਾ ਸੋਹਣਾ ਹੈ ਜੀ। ਆਹ ਦੇਖੋ, ਹੁਣ ਆਪਾਂ ਗੈਸ ਬੰਦ ਕਰਕੇ ਤੇ ਇਹਨੂੰ ਇੱਕ ਡੂੰਘੇ ਵਿੱਚ ਕੱਢਾਂਗੇ। ਹੁਣ ਅਸੀਂ ਗਰਮਾ ਗਰਮ ਖੀਰ ਨੂੰ ਇੱਕ ਡੂੰਘੇ ਵਿੱਚ ਕੱਢ ਲਾਂਗੇ। ਲਓ ਜੀ, ਬਹੁਤ ਹੀ ਆਸਾਨ ਹੈ ਜੀ ਇਹ ਰਸ ਵਾਲੀ ਖੀਰ ਬਣਾਉਣੀ। ਇਹਨੂੰ ਅਸੀਂ ਉਸ ਤਰੀਕੇ ਨਾਲ ਹੀ ਬਣਾਇਆ ਹੈ ਜਿਵੇਂ ਕਿ ਸਾਡੇ ਘਰਾਂ ਵਿੱਚ ਆਪਾਂ ਬਚਪਨ ਤੋਂ ਇਹਨੂੰ ਬਣਦੀ ਦੇਖਦੇ ਹਾਂ ਜੀ, ਉਸ ਤਰੀਕੇ ਨਾਲ ਹੀ ਆਪਾਂ ਇਹਨੂੰ ਬਣਾ ਕੇ ਤਿਆਰ ਕੀਤਾ ਹੈ। ਲਓ ਜੀ, ਗਰਮਾ ਗਰਮ ਗੰਨੇ ਦੀ ਰਸ ਦੀ ਖੀਰ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ। ਥੋੜੀ ਜਿਹੀ ਇਸ ਤੇ ਆਪਾਂ ਪਾਤੀ ਹੈ ਜੀ ਭੁੱਜੀ ਹੋਈ ਮੂੰਗਫਲੀ ਤੇ ਇਹਨੂੰ ਥੋੜਾ ਜਿਹਾ ਆਪਾਂ ਸਜਾਤਾ ਜੀ। ਤੇ ਬਹੁਤ ਹੀ ਈਜ਼ੀ ਰੈਸਪੀ ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ ਜੀ। ਘਰ ਵਿੱਚ ਇਹ ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਹੈ। ਖਾਸ ਮਾਘੀ ਦੇ ਤਿਉਹਾਰ ਤੇ ਖਾਸ ਇਹ ਖੀਰ ਨੂੰ ਬਣਾਇਆ ਜਾਂਦਾ ਹੈ ਤੇ ਉਸ ਤੋਂ ਬਿਨਾਂ ਵੀ ਤੁਸੀਂ ਪੂਰੇ ਸਿਆਲ ਵਿੱਚ ਇਹਨੂੰ ਬਣਾ ਕੇ ਖਾ ਸਕਦੇ ਹੋ, ਕਿਉਂਕਿ ਸਰਦੀਆਂ ਵਿੱਚ ਗੰਨੇ ਦਾ ਰਸ ਕਾਫੀ ਮਾਤਰਾ ਵਿੱਚ ਮਿਲਦਾ ਹੈ। ਤੇ ਇਸ ਖੀਰ ਨੂੰ ਜ਼ਿਆਦਾਤਰ ਪੰਜਾਬੀ ਘਰਾਂ ਵਿੱਚ ਲੋਹੜੀ ਵਾਲੇ ਦਿਨ ਰਾਤ ਨੂੰ ਬਣਾਇਆ ਜਾਂਦਾ ਹੈ ਤੇ ਅਗਲੇ ਦਿਨ ਸੰਗਰਾਂਦ ਵਾਲੇ ਦਿਨ ਸਵੇਰੇ ਖਾਧਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਪੋਹ ਰਿੱਧੀ ਤੇ ਮਾਘ ਖਾਧੀ। ਪੋਹ ਮਹੀਨੇ ਦੇ ਆਖਰੀ ਦਿਨ ਯਾਨੀ ਕਿ ਲੋਹੜੀ ਵਾਲੇ ਦਿਨ ਇਹਨੂੰ ਬਣਾ ਕੇ ਤੇ ਸੰਗਰਾਂਦ ਵਾਲੇ ਦਿਨ, ਮਾਘੀ ਵਾਲੇ ਦਿਨ ਇਹਨੂੰ ਖਾਧਾ ਜਾਂਦਾ ਹੈ ਤੇ ਇਹਦੇ ਨਾਲ ਦਹੀਂ ਲਿਆ ਜਾਂਦਾ ਹੈ ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਇਸ ਖੀਰ ਨੂੰ ਅਸੀਂ ਵੀ ਹੁਣ ਲੋਹੜੀ ਵਾਲੇ ਦਿਨ ਸ਼ਾਮ ਨੂੰ ਬਣਾ ਲਿਆ ਤੇ ਹੁਣ ਅਸੀਂ ਇਹਨੂੰ ਸਵੇਰੇ ਖਾਵਾਂਗੇ ਜੀ।
ਸੋ ਇਹ ਸੀ ਸਾਡੀ ਜੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।